ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਮਜੀਠੇ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਤੇ ਕੈਂਡੀਡੇਟਸ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ। ਤੁਸੀਂ ਬੜੀ ਤਗੜੀ ਲੜਾਈ ਲੜੀ ਹੈ। ਪ੍ਰਸ਼ਾਸਨ ਦਾ ਤੇ ਪੁਲਿਸ ਦੀ ਧੱਕੇਸ਼ਾਹੀ ਦੇ ਬਾਵਜੂਦ, ਉਹਨਾਂ ਦੀ ਤਾਨਾਸ਼ਾਹੀ ਦੇ ਬਾਵਜੂਦ ਤੁਸੀਂ ਤਗੜੇ ਹੋ ਕੇ ਅੱਗੇ ਆਏ ਹੋ ਤੇ ਤੁਸੀਂ ਲੜਾਈ ਲੜੀ ਹੈ ਮਜੀਠੇ ਹਲਕੇ ਦੀ। ਤੁਹਾਡਾ ਬਹੁਤ-ਬਹੁਤ ਧੰਨਵਾਦ। ਜਿਹੜੀ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਪਹਿਲਾਂ ਤਾਂ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ, ਉਹ ਸਾਰਿਆਂ ਨੇ ਦੇਖਿਆ ਇਹਨਾਂ ਨੇ ਕੀ ਕੁਝ ਕੀਤਾ ਹੈ। ਸਾਡੇ ਕੈਂਡੀਡੇਟਸ ਨੂੰ ਫੋਨ ਕਰ ਕਰਕੇ, ਧਮਕੀਆਂ ਦੇ ਕੇ, ਕਈ ਕੈ- ਕਈ ਬੰਦਿਆਂ ਨੂੰ ਤਾਂ ਇਹਨਾਂ ਨੇ ਅੰਦਰ ਵੀ ਕਰਤਾ ਹੈ ਤਿੰਨ ਸੌ ਸੱਤ ਦੇ ਪਰਚੇ 'ਚ। ਜੋਬਨ ਵਰਗੇ ਜਿਹੜੇ ਅਹ, ਅਬਦਾ ਅਬਦਾਲੀ ਤੋਂ ਨੇ, ਸੋਹੀਆਂ ਕਲਾਂ, ਉਹਨਾਂ ਨੂੰ ਇਹਨਾਂ ਨੇ ਅੰਦਰ ਕਰਤਾ। ਫਿਰ ਵੀ ਇਹਨਾਂ ਨੇ ਤਗੜੇ ਹੋ ਕੇ ਲੜਾਈ ਲੜੀ ਹੈ ਅਹ, ਸਰਕਾਰ ਸਰਕਾਰ ਨਾਲ। ਸਰਕਾਰ ਨਾਲ ਕੋਈ ਲੜਾਈ ਲੜਨਾ ਸੌਖਾ ਨਹੀਂ ਹੁੰਦਾ, ਫਿਰ ਵੀ ਇਹ ਸਾਰੇ ਅੱਗੇ ਆਏ ਨੇ ਤੇ ਪਿੱਛੇ ਨਹੀਂ ਹਟੇ, ਚ- ਸਿਰ ਨਹੀਂ ਝੁਕਾਇਆ। ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਾਡੇ ਸਾਡਾ ਸਾਥ ਦਿੱਤਾ। VOTING percentage ਕਿੱਥੇ ਸੱਠ ਸੱਠ ਸੱਤਰ ਦੇ ਵਿੱਚ ਹੁੰਦੀ ਸੀਗੀ ਅੰਮ੍ਰਿਤਸਰ ਦਿਹਾਤੀ ਦੀ, ਅੱਜ VOTING percentage ਚਾਲੀ ਤੋਂ ਹੇਠਾਂ ਹੈ। ਇਹੀ ਇੱਕ ਅ, ਨਕਾਰੀ ਹੈ ਸਰਕਾਰ ਦੀ। ਲੋਕਾਂ ਨੇ ਨਕਾਰਤਾ ਇਸ ਸਰਕਾਰ ਨੂੰ, ਤਾਂ ਹੀ ਬਾਹਰ ਨਹੀਂ ਨਿਕਲ ਕੇ ਆਏ। ਇਹਨਾਂ ਦੀ ਧੱਕੇਸ਼ਾਹੀ ਦੇ ਡਰ ਨਾਲ ਇਹ ਬਾਹਰ ਨਹੀਂ ਨਿਕਲ ਕੇ ਆਏ। ਜਦ ਇਲੈਕਸ਼ਨ ਤੁਸੀਂ ਐ ਕਰਾਣੀ ਹੈ ਤਾਂ ਫਾਇਦਾ ਕੀ ਹੋਇਆ? ਲੋਕਾਂ ਦੀ ਜਿਹੜੀ ਮੰਗ ਹੈ, ਉਹਨਾਂ ਦਾ ਤੁਸੀਂ ਅੱਗੇ ਆਉਣ ਨਹੀਂ ਦਿੱਤਾ। ਕੀ ਫਾਇਦਾ ਹੋਇਆ ਇਲੈਕਸ਼ਨ ਕਰਨ ਦਾ? ਕਰਾਉਂਦੇ ਹੀ ਨਹੀਂ, ਇਸ ਤੋਂ ਵਧੀਆ ਹੁੰਦਾ। ਜਿਵੇਂ ਜਿਹੜਾ ਚਾਲੀ ਪਰਸੈਂਟ ਆਏ ਹੈ, ਇਹ ਵੀ ਇੱਕ ਰਿਜੈਕਸ਼ਨ ਹੀ ਹੈਗੀ ਸਰਕਾਰ ਦੀ। ਜਿਹੜੀ ਮਾਵਾਂ ਧੀਆਂ ਸੀਗੀਆਂ ਮਜੀਠੇ ਹਲਕੇ ਦੀ, ਬਹੁਤ ਘੱਟ ਗਿਣਤੀ 'ਚ ਅੱਗੇ ਆਈ ਸੀਗੀਆਂ ਵੋਟ ਪਾਉਣ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕੋਈ ਫਾਇਦਾ ਨਹੀਂ, ਇੱਥੇ ਆ ਕੇ ਜੋ ਹੋਣਾ ਹੈ ਸਾਰਿਆਂ ਦੇ ਸਾਹਮਣੇ ਪਹਿਲਾਂ ਹੀ ਸੀਗਾ। ਪ੍ਰਸ਼ਾਸਨ ਨੇ, ਪੁਲਿਸ ਨੇ ਜੋ ਕੁਝ ਕੀਤਾ ਸਾਰਿਆਂ ਦੇ ਸਾਹਮਣੇ ਹੈ। ਮੈਂ ਤਾਂ ਕਹਾਂਗੀ ਕਿ ਇਹ ਜਿੱਤ ਸਰਕਾਰ ਦੀ ਨਹੀਂ, ਇਹ ਜਿੱਤ ਹੈਗੀ ਪੁਲਿਸ ਦੀ। ਪੁਲਿਸ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਲੈਕਸ਼ਨ ਜਿੱਤੇ ਹੋ, ਬਹੁਤ ਵਧਾਈ ਤੁਹਾਨੂੰ। ਪਰ ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਹ ਅਸਲੀ ਜਰਨੈਲ ਨੇ, ਕਿਉਂਕਿ ਇਹਨਾਂ ਨੇ ਧੱਕਾ ਹੋਣ ਦੇ ਬਾਵਜੂਦ ਵੀ ਲੜਾਈ ਨਹੀਂ ਛੱਡੀ।
ਇਹਨਾਂ ਨੇ ਮੇਰੇ ਘਰ ਵਾਲੇ ਨੂੰ ਅੰਦਰ ਕਰਤਾ। ਮੈਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਹੈ, ਫੇਰ ਵੀ ਅਸੀਂ ਲੜਾਈ ਲੜੀ ਹੈ। ਲੋਕਾਂ ਨੂੰ ਸਾਰੇ ਪਾਸਿਓਂ ਘੇਰਿਆ ਹੈ, ਤੁਹਾਨੂੰ ਸਾਰਿਆਂ ਨੂੰ ਘੇਰਿਆ ਹੈ। ਤੁਹਾਨੂੰ ਪਤਾ ਹੈ ਤੁਹਾਡੇ ਨਾਲ ਕੀ ਕੁਝ ਹੋਇਆ ਹੈ। ਲੋਕਾਂ ਨੂੰ ਫੋਨ ਕਰ ਕਰ ਥ੍ਰੈਟਨ ਕਰਨਾ, ਜਿੰਨੇ ਸਾ- ਸਾਰੇ ਕੈਂਡੀਡੇਟਸ, ਸਾਡੇ ਕੈਂਡੀਡੇਟ ਸੀਗੇ, ਸਾਰਿਆਂ ਨੂੰ ਫੋਨ ਆਏ ਨੇ ਥ੍ਰੈਟ ਦੇ। ਸਾਰਿਆਂ ਨੂੰ ਕਿਹਾ ਗਿਆ ਹੈ ਕਿ ਪਿੱਛੇ ਹਟ ਜਾ, ਨਹੀਂ ਤਾਂ ਤੂੰ ਦੇਖੀਂ ਤੈਨੂੰ ਕੀ ਹੋਊਗਾ। ਇਹਦੇ ਬਾਵਜੂਦ ਤੁਸੀਂ ਹਿੱਲੇ ਨਹੀਂ। ਇਹ ਜਿੱਤ ਮੈਂ ਤਾਂ ਤੁਹਾਡੀ ਮੰਨਦੀ ਹਾਂ। ਜਿਹੜੇ ਸਾਡੇ ਕੈਂਡੀਡੇਟਸ ਜਿੱਤੇ ਸੀਗੇ, ਉਹਨਾਂ ਨੂੰ ਵੀ ਸਰਟੀਫਿਕੇਟ ਨਹੀਂ ਦਿੱਤੇ ਇਹਨਾਂ ਨੇ। ਜਿੱਤੇ ਆਪਣੀ ਸਰਕਾਰ, ਆਪਣੀ ਜਿਹੜੇ ਸੀਗੇ ਕੈਂਡੀਡੇਟਸ, ਉਹਨਾਂ ਨੂੰ ਇਹਨਾਂ ਨੇ ਜਿਤਾ ਕੇ ਸਰਟੀਫਿਕੇਟ ਦਿੱਤੇ। ਇਹ ਜਿਹੀ ਜਿੱਤ, ਜੇ ਇਹਨਾਂ ਨੂੰ ਜਿੱਤ ਲੱਗਦੀ ਹੈ ਕਿ ਤੁਸੀਂ ਇੱਕ ਲੇਡੀ ਨੂੰ, ਧੀਆਂ ਭੈਣਾਂ ਨੂੰ, ਜਿ- ਜਿਹੜੀ ਵੋ- ਜਿਨ- ਜਿਹੜੀ ਵੋਟਾਂ ਪਾਉਣ ਜਾ ਰਹੀਆਂ ਸੀਗੀਆਂ, ਜਿਹੜੀ ਨੋਮੀਨੇਸ਼ਨ ਫਾਈਲ ਕਰਨ ਲਈ ਖੜੀਆਂ ਸੀਗੀਆਂ, ਉਹਨਾਂ ਨਾਲ ਤੁਸੀਂ ਧੱਕੇਸ਼ਾਹੀ ਕਰੋ। ਜੇ ਤੁਹਾਨੂੰ ਲੱਗਦਾ ਹੈ ਤੁਸੀਂ ਮੇਰੇ ਘਰ ਵਾਲੇ ਨੂੰ ਅੰਦਰ ਕਰਕੇ ਤੇ ਮੈਨੂੰ ਘੇਰ ਕੇ ਤੁਸੀਂ ਜਿੱਤ ਸਕਦੇ ਹੋ, ਤਾਂ ਤੁਹਾਨੂੰ ਇਹ ਜਿੱਤ ਮੁਬਾਰਕ ਹੋਵੇ, ਕਿਉਂਕਿ ਪੰਜਾਬ 'ਚ ਕੋਈ ਇਸ ਨੂੰ ਜਿੱਤ ਨਹੀਂ ਸਮਝ ਸਮਝਦਾ। ਧੀਆਂ ਭੈਣਾਂ ਦਾ ਸਤਿਕਾਰ ਕਰਨਾ ਤਾਂ ਇਹਨਾਂ ਨੂੰ ਆਉਂਦਾ ਹੀ ਨਹੀਂ ਹੈ। ਮੇਰੀ ਇਹੀ ਬੇਨਤੀ ਹੈ ਕਿ ਜਿਹੜੇ ਵਰਕਰ ਸਾਹਿਬਾਨ ਤੇ ਕੈਂਡੀਡੇਟ ਸਾਹਿਬਾਨ ਇਹ ਲੜਾਈ ਲੜੇ ਹੈ, ਉਹ ਡਟ ਕੇ ਖ- ਖੜੇ ਰਹਿਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।